ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਤੇ ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ ਜੀ, ਵਧੀਆ ਰੁਝਾਨ ਹੈ ਜੀ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਔਰ ਅਸੀਂ ਜਿੱਤ ਦੇ ਵੱਲ ਨੂੰ ਵਧ ਰਹੇ ਹਾਂ ਔਰ ਸਾਡੀ ਜਿੱਤ ਯਕੀਨੀ ਹੈ ਜੀ। ਹਾਂਜੀ।
ਫਿਲਹਾਲ ਕੀ ਸਥਿਤੀ ਹੈ ਜੀ ਇਸ ਵਕਤ?
ਫਿਲਹਾਲ ਜੀ ਅਸੀਂ 12,000 ਸਮਥਿੰਗ ਵੋਟ ਨਾਲ ਲੀਡ ਕਰ ਰਹੇ ਹਾਂ ਜੀ। ਤਕਰੀਬਨ ਤਕਰੀਬਨ ਮੇਰਾ ਖਿਆਲ ਹੈ 75% ਤਾਂ ਕਾਊਂਟਿੰਗ ਹੋ ਚੁੱਕੀ ਆ, 25% ਰਹਿ ਗਈ ਜੀ।
ਕਿੰਨੀ ਕੁ ਲੀਡ ਲੱਗਦਾ ਵੀ ਹੋਰ ਜਾ ਸਕਦੀ ਹੈ ਜੀ?
ਕੁਛ ਵੀ ਹੋ ਸਕਦਾ ਜੀ, ਕਿਉਂਕਿ ਹੁਣ ਲੀਡ ਵੱਧ ਰਹੀ ਹੈ ਲਗਾਤਾਰ। ਹਾਂਜੀ, ਪਰ ਸਾਡੀ ਜਿੱਤ ਯਕੀਨੀ ਹੈ ਜੀ ਔਰ ਅਸੀਂ ਸਾਰੇ ਆਪਣੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਔਰ ਆਪਣੇ ਸ਼ਹਿਰ ਨਿਵਾਸੀਆਂ ਦੇ, ਕੁਰਾਲੀ ਵਾਸੀਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਔਰ ਸਾਨੂੰ ਬਹੁਤ ਵੱਡੀ ਜਿੱਤ ਵੱਲ ਲੈ ਕੇ ਜਾ ਰਹੇ ਹੈ। ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜਾਂਗੇ, ਆਪਣੇ ਸ਼ਹਿਰ ਵਾਲਿਆਂ ਦੇ ਨਾਲ ਜੀ। ਹਾਂਜੀ।
ਮੁੱਖ ਮੰਤਰੀ ਸਾਹਿਬ ਦਾਅਵਾ ਕਰ ਰਹੇ ਸੀਗੇ ਵੀ ਪੰਜਾਬ ਵਿੱਚ 13-0 ਨਾਲ ਜਿਹੜੀ ਜਿੱਤ ਹਾਸਿਲ ਹੋਵੇਗੀ। ਕੀ ਲੱਗਦਾ ਹੈ, ਕਿਉਂ ਵੋਟ ਬੈਂਕ ਘਟਿਆ ਹੈ? ਭਾਜਪਾ ਦਾ ਵੋਟ ਬੈਂਕ ਕਿਉਂ ਵਧਿਆ ਜੀ? ਕਾਰਨ ਕੀ ਲੱਗਦਾ ਜੀ?
ਦੇਖੋ ਜੀ, ਜਿਹੜੇ ਇੱਥੇ ਅਲਾਇੰਸ ਸੀਗਾ, ਬਾਕੀ ਜਗ੍ਹਾ ਸਾਰੇ ਕਾਂਗਰਸ ਦੇ ਨਾਲ ਅਲਾਇੰਸ ਹੋਇਆ, ਪਰ ਕਾਂਗਰਸ ਨੇ ਬਜਿੱਦ ਕਰੀ। ਉਹਨਾਂ ਦੀ ਜਿੱਦ ਦੀ ਵਜ੍ਹਾ ਨਾਲ ਸਾਡੀਆਂ ਪਾਰਟੀਆਂ ਅਲੱਗ-ਅਲੱਗ ਲੜੀਆਂ। ਜੇ ਇਕੱਠੇ ਹੋ ਕੇ ਲੜਦੇ ਤਾਂ ਸ਼ਾਇਦ 13-13-0 ਹੀ ਆਉਂਦੀਆਂ ਜੀ ਸਾਨੂੰ।
ਸਾਹਿਬ, ਲਗਾਤਾਰ ਲੀਡ ਜਿਹੜੀ ਆ ਵੱਧਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੀਡ ਜਿਹੜੀ ਹੈਗੀ ਹੈ ਕਿ ਲਗਾਤਾਰ ਵੱਧ ਰਹੀ ਹੈ। ਸਾਨੂੰ ਉਮੀਦ ਹੈ ਕਿ ਲਗਭਗ ਇਸ ਟਾਈਮ ਲੀਡ ਜਿਹੜੀ ਚੱਲ ਰਹੀ ਹੈ ਉਹ 13,000 ਚੱਲ ਰਹੀ ਹੈ ਇਸ ਟਾਈਮ ਤੇ ਲਗਭਗ 20,000 ਦੇ ਕਰੀਬ ਆਪਾਂ ਜਿੱਤਾਂਗੇ ਜੀ ਆਪਾਂ ਸੀਟ।
ਕੀ ਲੱਗਦਾ ਮਾਰਜਨ ਕਿਉਂ ਘਟ ਰਿਹਾ? ਕਿਉਂਕਿ ਉਮੀਦ ਲੋਕਾਂ ਨੂੰ ਜ਼ਿਆਦਾ ਸੀਗੀ ਵੀ ਜ਼ਿਆਦਾ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਇਸ ਹਲਕੇ 'ਚ।
ਦੇਖੋ, ਮਾਰਜਨ ਜਿਹੜਾ ਹੈਗਾ ਕਿ ਇਹ ਲੋਕਾਂ ਦੀ ਮਰਜ਼ੀ ਹੈ ਜੀ, ਪਬਲਿਕ ਦੀ। ਤੇ ਦੂਜੀ ਸਭ ਤੋਂ ਵੱਡੀ ਗੱਲ ਕੀ ਚੱਕਰ ਹੈ ਕਿ ਇਸ ਟਾਈਮ ਜਿਹੜਾ ਮੁਕਾਬਲਾ ਉਹ ਤ੍ਰਿਕੋਣਾ ਹੋ ਰਿਹਾ ਮੁਕਾਬਲਾ ਉਰੇ। ਤੇ ਉਹ ਸਭ ਤੋਂ ਵੱਡੀ ਗੱਲ ਕੀ ਚੱਕਰ ਹੈ ਕਿ ਇਹਦੇ ਵਿੱਚ ਕੁਝ ਪਾਰਟੀਆਂ ਵੀ ਇਕੱਠੀਆਂ ਹੋ ਕੇ ਮੈਦਾਨ ਕਰ ਰਹੀਆਂ ਇੱਕ ਦੂਜੀ ਪਾਰਟੀ ਨੂੰ ਗਿਰਨ ਵਾਸਤੇ, ਆਮ ਆਦਮੀ ਪਾਰਟੀ ਨੂੰ ਗਿਰਨ ਵਾਸਤੇ ਜੀ, ਹੈ ਨਾ। ਤੇ ਆਮ ਆਦਮੀ ਪਾਰਟੀ ਆਪਣੇ ਲੋਕਾਂ ਦੇ ਲਈ ਤੇ ਮਾਲਵਿੰਦਰ ਕੰਗ ਸਾਹਿਬ ਚਾਹਣੇ ਵਾਲੀ ਸਪੋਰਟ ਦੇ ਨਾਲ ਅੱਜ ਕੰਗ ਸਾਹਿਬ ਸੀਟ ਕੱਢ ਰਹੇ ਨੇ।
ਨੰਦੀਵਾਲ ਜੀ, ਇੱਕ ਪਾਸੇ ਆਮ ਆਦਮੀ ਪਾਰਟੀ ਦੀ ਜਿੱਤ ਦੇ ਖੁਸ਼ੀ ਹੈ, ਦੂਸਰੇ ਪਾਸੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਮੈਰਿਜ ਵੀ ਨੇੜੇ ਆ ਰਹੀ ਹੈ। ਕੀ ਕਹਿਣਾ ਚਾਹੋਗੇ? ਦੋ ਦੋ ਖੁਸ਼ੀਆਂ ਇਕੱਠੀਆਂ ਹੋ ਰਹੀਆਂ ਹਲਕੇ 'ਚ।
ਇਹ ਖੁਸ਼ੀ ਮਨਾਈ ਜਾਊਂਗੀ।
ਹਾਂਜੀ।
ਬਹੁਤ ਵਧੀਆ ਖੁਸ਼ੀ, ਦੋਹੇ ਖੁਸ਼ੀਆਂ ਬਹੁਤ ਅੱਛੀ ਤਰ੍ਹਾਂ ਮਨਾਈ ਜਾਊਂਗੀ। ਔਰ ਤੁਹਾਡੇ ਰਾਹੀਂ ਮੈਂ ਸਾਰੇ ਵੋਟਰਾਂ ਦਾ, ਆਪਣੇ ਇਲਾਕੇ ਦੇ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਜਿੱਤ ਕਰਾਈ। ਔਰ ਅਨੰਦਪੁਰ ਸਾਹਿਬ ਜਿਹੜਾ ਹਲਕਾ ਸਾਡਾ, ਉੱਥੇ ਤੇ ਮਲਵਿੰਦਰ ਕੰਗ ਜੀ ਐਲਾਨ ਬਾਕੀ ਹੈ, ਵੈਸੇ ਜਿੱਤੇ ਹੋਏ ਹੈ ਅਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ।
ਜੇਕਰ ਬਹਾਦਰ ਜੀ ਜਿੱਤਦੇ ਹੋ ਤੇ ਕੀ ਪ੍ਰੋਗਰਾਮ ਲਿਖਿਆ ਗਿਆ ਹੈ ਜੀ?
ਕਿਉਂਕਿ ਜੀ ਇੱਕ ਸਿੱਖ ਪੰਥ ਦਾ ਇੱਕ ਹੁਕਮ ਆਇਆ ਹੋਇਆ ਜੀ ਕਿ ਘੱਲੂਘਾਰੇ ਦਿਵਸ ਚੱਲ ਰਿਹਾ ਜੀ, ਘੱਲੂਘਾਰਾ ਸਪਤਾਹ ਚੱਲ ਰਿਹਾ, ਇਸ ਦੀ ਵਜ੍ਹਾ ਨਾਲ ਢੋਲ ਢਮੱਕਾ ਨਹੀਂ ਹੋਵੇਗਾ ਜੀ ਔਰ ਜਿੱਤ ਦੀ ਖੁਸ਼ੀ ਵਿੱਚ ਮਿੱਠਾ ਮੂੰਹ ਜ਼ਰੂਰ ਕਰਾਇਆ ਜਾਊਗਾ ਜੀ। ਹਾਂਜੀ।
ਮਿੱਠਾ ਮੂੰਹ ਕਿਹਦਾ ਹੈ? ਕਾਂਗਰਸ ਵਾਲੇ ਦਾ ਕਰਾਇਆ ਜਾਊਗਾ ਜਾਂ ਹੋਰ ਕਿਸੇ ਦਾ?
ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਜੀ, ਸਾਰਿਆਂ ਨੇ ਇੱਕ ਇੱਕ ਵੋਟ ਦੇ ਰੂਪ ਵਿੱਚ ਆਪਣਾ ਮਤਦਾਨ ਕਰਕੇ ਔਰ ਸਾਡੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ MP ਬਣਾ ਰਹੇ ਹਾਂ ਜੀ। ਹਾਂਜੀ।